ਪੂਰੇ amritsar ਜ਼ਿਲ੍ਹੇ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਜਾਂਦੀ ਹੈ ਜਦੋਂ ਕਿ ਇੱਕੋ ਹੀ ਪਰਿਵਾਰ ਦੇ ਵਿੱਚੋਂ ਤਿੰਨ ਜੀਆਂ ਦੀ ਲਾਸ਼ ਬਰਾਮਦ ਹੁੰਦੀ ਹੈ। amritsar ਦੇ ਪਿੰਡ ਕੰਦੋਵਾਲਾ ਵਿਖੇ ਬੀਤੀ ਰਾਤ ਪੈਂਤੀ ਸਾਲਾ ਨੌਜਵਾਨ ਅੰਮ੍ਰਿਤਪਾਲ ਸਿੰਘ ਵੱਲੋਂ ਆਪਣੀ ਮਾਂ ਮਨਬੀਰ ਕੌਰ, ਭਾਬੀ ਅਵਨੀਤ ਕੌਰ ਤੇ ਦੋ ਸਾਲਾਂ ਭਤੀਜਾ ਸਮਰਥ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਕਤਲ ਕਰਨ ਮਗਰੋਂ ਆਪ ਹੀ ਉਹ ਪੁਲਿਸ ਸਟੇਸ਼ਨ ਵਿੱਚ ਜਾ ਕੇ ਪੇਸ਼ ਹੋ ਗਿਆ। ਦੱਸ ਦਈਏ ਕਿ ਇਸ ਵਾਰਦਾਤ ਨੇ ਪੂਰਾ amritsar ਜ਼ਿਲ੍ਹਾ ਜਿਹੜਾ ਉਹ ਹਿਲਾ ਕੇ ਰੱਖ ਦਿੱਤਾ ਹੈ। ਦੂਜੇ ਪਾਸੇ ਇਸ ਪਿੰਡ ਦੇ ਸਾਬਕਾ ਸਰਪੰਚ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਇੱਕ ਬੇਹੱਦ ਹੀ ਵਧੀਆ ਸੁਭਾਅ ਦਾ ਵਿਅਕਤੀ ਸੀ ਅਤੇ ਪਿੰਡ ਵਿੱਚ ਕਿਸੇ ਨਾਲ ਵੀ ਉਸਦੀ ਲਾਗ ਡਾਟ ਜਿਹੜੀ ਉਹ ਨਹੀਂ ਸੀ। ਦੂਜੇ ਪਾਸੇ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਸੀਨੀਅਰ ਪੁਲਿਸ ਅਧਿਕਾਰੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕਿਸ ਵਜ੍ਹਾ ਕਾਰਨ ਅੰਮ੍ਰਿਤਪਾਲ ਨੇ ਜਿਹੜੇ ਇਹ ਕਤਲ ਕੀਤੇ ਨੇ, ਉਸ ਦੀ ਜਿਹੜੀ ਵਜ੍ਹਾ ਉਹ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ ਤੇ ਕੀ ਕੁਛ ਉਹਨਾਂ ਦੇ ਵੱਲੋਂ ਹੋਰ ਕਿਹਾ ਗਿਆ ਹੈ ਉਹ ਤੁਹਾਨੂੰ ਸੁਣਾ ਦਿੰਨੇ ਆ।
ਤੇ ਕੀ ਮਾਮਲਾ ਹੈ, ਕਿਹੜਾ ਪਿੰਡ,
ਮੇਰਾ ਨਾਂ ਸਤਿਆਵਰਨਜੀਤ ਸਿੰਘ ਜੀ, ਸਾਬਕਾ ਸਰਪੰਚ ਪਿੰਡ ਕੰਦੋਵਾਲੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇਹ ਘਟਨਾ ਬਹੁਤ ਮਾੜੀ ਹੋਈ ਹੈ ਜੀ। ਅਸੀਂ ਆਪੋ ਆਪਣੇ ਘਰਾਂ 'ਚ ਆ ਸਾਰੇ। ਇਹ ਕਿਤੇ ਘਟਨਾ ਕਰਕੇ ਤੇ ਥਾਣੇ ਗਿਆ ਵਾ ਛੇ ਕੁ ਵਜੇ ਤੇ ਥਾਣੇ ਮੈਨੂੰ ਫੋਨ ਆਇਆ ਵੀ ਆਹ ਵਾਰਦਾਤ ਹੋਈ ਹੈ ਤੇ ਵੇਖਿਓ ਜਾ ਕੇ। ਫਿਰ ਇਹਦੇ ਲਿਆ ਮੈਂ ਚਾਚੇ ਦੇ ਨਾਲ ਲੰਗਰ ਭਗਤੀ ਤੇ ਸਾਰੇ ਜੀ ਆ, ਮੰਮੀ ਇਹਦੀ ਦੀ ਲਾਸ਼ ਮੰਜੇ ਤੇ ਪਈ ਆ, ਜਿਹੜੀ ਇਹਦੀ ਛੋਟੀ ਭਰਜਾਈ ਆ ਉਹ ਥੱਲੇ ਲਾਸ਼ ਪਈ ਆ ਤੇ ਜਿਹੜਾ ਬੇਟਾ ਭਤੀਜਾ ਇਹਦਾ ਉਹਦੀ ਵੀ ਮੰਜੇ ਤੇ ਆ। ਤਿੰਨੇ ਹੀ ਕਤਲ ਕੀਤੇ, ਬਹੁਤ ਮਾੜਾ ਕੀਤਾ ਨੇ।
ਕਾਰਨ ਕੀ ਆ?
ਕਾਰਨ ਕੀ ਕੁਛ?
ਕਾਰਨ ਕੋਈ ਨਹੀਂ, ਇਹਦੀ ਘਰ ਦੀ ਸਾਲ ਕੋ ਗਈ, ਹੁਣ ਕਾਰਨ ਤਾਂ ਪਤਾ ਆਪੇ ਦੱਸੂਗਾ ਉਹ, ਤਫਤੀਸ਼ ਦੱਸੂਗੀ ਕੀ ਕਾਰਨ ਹੋਇਆ, ਸਾਨੂੰ ਤਾਂ ਹੁਣ ਪਤਾ ਨਹੀਂ।
ਕਿਹਾ ਜਾਂਦਾ ਕੋਈ ਨਸ਼ਾ ਪੱਤਾ ਵੀ ਕਰਦਾ ਸੀ ਉਸ
ਨਹੀਂ, ਨਸ਼ਾ ਪੱਤਾ ਕਿ ਮਾੜਾ ਮੋਟਾ ਨਸ਼ਾ ਪੱਤਾ ਨਹੀਂ ਕਰਦਾ ਤਾਂ।
ਕੀ ਜਾ ਰਿਹਾ ਕੋਈ ਨਸ਼ੇ ਦੀ ਲੋੜ ਦੇ ਵਿੱਚ ਕਿ ਇਹੋ ਜਿਹੀ ਕੋਈ ਗੱਲ?
ਨਹੀਂ ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ।
ਪਿੰਡ ਦੇ ਵਿੱਚ ਕਿੱਦਾਂ ਦਾ ਸੀ ਇਹ ਰਹਿਣ ਸਹਿਣ ਦਾ?
ਇਹ ਭਾਈ ਕਿਸੇ ਵੱਲ ਜਾਂਦਾ ਨਹੀਂ, ਇਹ ਤੇ ਕਿਸੇ ਨੂੰ ਇਹਨੇ ਉਹ ਨਹੀਂ ਆਖਿਆ, ਉਹਨਾਂ ਗਾਲ ਨਹੀਂ ਕੱਢੀ ਹੋਣੀ। ਇਹ ਕਿਸੇ ਨਾਲ ਇਹਦਾ ਕੋਈ ਤੂੰ ਤੂੰ ਮੈਂ ਮੈਂ ਵੀ ਨਹੀਂ ਅਜੇ ਤੱਕ ਹੋਈ।
ਕੀ ਕਾਰਨ ਕੀ ਮੰਨਦੇ ਹੋ, ਕੀ ਲੱਗਦਾ ਕੀ ਹੈ?
ਇਹ ਹੁਣ ਪਤਾ ਨਹੀਂ ਜੇ ਕਾਰਨ ਦਾ ਤਾਂ ਹੁਣ ਕਾਰਨ ਤੇ ਫਿਰ ਹੀ ਲੱਗਣਾ ਜੇ ਪਤਾ, ਵੀ ਆਪੇ ਪਤਾ ਉਹਨੇ ਹੀ ਦੱਸਣਾ ਵਾ ਜਿਹਨੇ ਕੀਤਾ। ਉਹ ਪਟੀ ਮੌਕੇ ਤੇ ਆ ਗਈ ਪੁਲਿਸ, ਨਾਲ ਹੀ ਆ ਗਈ ਸਾਡੇ ਫਿਰ।
ਪੁਲਿਸ ਪੁਲਿਸ ਆਈ ਮੌਕੇ ਤੇ?
ਕੋਈ ਪਰਿਵਾਰ ਦੇ ਵਿੱਚ ਪਹਿਲਾਂ ਕਲੇਸ਼ ਚੱਲਦਾ ਸੀ, ਝਗੜਾ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ।
ਡੇਢ ਕੁ ਵਜੇ ਰਾਤ ਦੀ ਗੱਲ ਆ ਜੀ, ਝੰਡੇਰ ਥਾਣੇ 'ਚ ਪਿੰਡ ਕੱਦੋਵਾਲੀ ਪੈਂਦਾ ਜੀ, ਉੱਥੇ ਟ੍ਰਿਪਲ ਮਰਡਰ ਹੋਇਆ। ਇੱਕ ਇਹ ਜਿਹੜਾ ਅੰਮ੍ਰਿਤਪਾਲ ਅਕਿਊਜ਼ਡ ਆ, ਇਹਨੇ ਆਪਣੀ ਭਾਬੀ ਨੂੰ ਅਮ, ਮਾਰਿਆ ਦਾਤਰ ਦੇ ਨਾਲ। ਉਹਦੇ ਬਾਅਦ ਫਿਰ ਇਹਨੇ ਅ, ਅ, ਨਾਲ ਹੀ ਆਪਣੀ ਬੱਚਾ ਦੇ ਇਹਨੇ ਮੇਲ ਮੈਂਬਰ, ਉਹਨੂੰ ਮਾਰਤਾ ਤੇ ਨਾਲ ਹੀ ਆਪਣੀ ਮਦਰ ਨੂੰ ਮਾਰਤਾ।
ਕੀ ਕਾਰਨ ਕੀ ਰਿਹਾ?
ਕਾਰਨ ਅਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਵੈਸੇ ਥੋੜਾ ਬਹੁਤਾ ਇਹ ਇੰਨਾ ਕੁ ਪਤਾ ਲੱਗਾ ਵੀ ਇਹਦੀ ਫੈਮਿਲੀ ਜਿਹੜੀ ਸੀਗੀ, ਉਹ 'ਚ ਅਜੇ ਦੋ ਬੱਚੀਆਂ ਹੀ ਨੇ ਤੇ ਇਹਦੀ ਵਾਈਫ ਜਿਹੜੀ ਇਹ ਪੇਕੇ ਘਰ ਚਲੇ ਗਈ ਸੀ, ਇਹਦੇ ਕਰਕੇ ਥੋੜਾ ਟੈਨਸ਼ਨ 'ਚ ਸੀ।
ਨਹੀਂ ਹੋਣਾ, ਰੁਕ ਜਾ।
ਹਾਂਜੀ।
ਆਪਣੇ ਆਪ ਆਇਆ ਪੁਲਿਸ ਥਾਣੇ ਜਾਂ?
ਹਾਂਜੀ ਹਾਂਜੀ ਇਹਨੇ ਸਰ ਇਹ ਕਤਲ ਕਰਕੇ ਤੇ ਦੱਸਤਾ ਸੀਗਾ ਪੁਲਿਸ 'ਚ।
ਸਰ, ਕੋਈ ਨਸ਼ਾ ਵਗੈਰਾ ਵੀ ਕਰਦਾ ਸੀ?
ਥਾਣੇ। ਨਹੀਂ, ਨਸ਼ੇ ਵਾਲੀ ਕੋਈ ਗੱਲ ਨਹੀਂ ਅਜੇ ਆਈ ਸਾਡੇ। ਬੇਸਿਕਲੀ ਥੋੜਾ ਇਹ ਅੰਡਰ ਟੈਨਸ਼ਨ ਸੀ ਫੈਮਿਲੀ ਡਿਸਪਿਊਟ ਕਰਕੇ, ਕਿਉਂਕਿ ਇਹਦਾ ਫੈਮਿਲੀ ਨਹੀਂ ਸੀ ਇਹਦੇ ਕੋਲ ਨਾਲ ਰਹਿੰਦੀ ਤੇ ਉਹ ਪੇਕੇ ਚਲੇ ਗਈ ਸੀ।
ਕਿਸ
ਇਹਨੇ ਵੀਡੀਓ ਬਣਾਈ ਸੀ ਸਵੇਰੇ ਕੋਈ, ਜਦੋਂ ਅਹ, ਇਹਨੇ ਮਰਡਰ ਕੀਤਾ ਜਦੋਂ ਤੁਹਾਡੇ ਕੋਲ ਆਇਆ?
ਉਹ ਮੇਰੇ ਨੋਟਿਸ 'ਚ ਨਹੀਂ, ਮੈਂ ਜਸਟ ਆਇਆ ਸੀਗਾ, ਬਾਕੀ ਐਸਐਚਓ ਸਾਹਿਬ ਕੋ ਪੁੱਛ ਲੈਂਦੇ।
ਸਰ, ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਝਗੜਾ ਰਹਿੰਦਾ ਸੀ?
ਉਹ ਕਾਰਨ ਦੱਸਿਆ ਹੋਇਆ ਨੇ।
ਹਾਂਜੀ।
ਪਰਿਵਾਰ 'ਚ ਕੋਈ ਪਹਿਲਾਂ ਵੀ ਝਗੜਾ ਰਹਿੰਦਾ ਸੀ ਆਪਸ ਵਿੱਚ?
ਨਹੀਂ, ਬੜਾ ਵਧੀਆ ਨਾ ਪਰਿਵਾਰ ਅਹ, 'ਚ ਕੋਈ ਇਹੋ ਜਿਹੀ ਗੱਲ ਨਹੀਂ, ਪਿਆਰ ਮੁਹੱਬਤ ਨਾਲ ਰਹਿੰਦੇ ਸੀ, ਕੋਈ ਇਹੋ ਜਿਹੀ ਲੜਾਈ ਝਗੜੇ ਵਾਲੀ ਨਹੀਂ ਅਜੇ ਸਾਡੇ ਨੋਟਿਸ 'ਚ ਆਈ ਗੱਲ।
ਕਿਸ ਚੀਜ਼ ਨਾਲ ਕਤਲ ਕੀਤਾ?
ਦਾਤਰ ਨਾਲ ਜੀ।
ਬਰਾਮਦ ਕਰ ਲਿਆ?
ਜੀ ਜੀ।
ਜਿਹੜਾ ਛੋਟਾ ਜਿਹਾ ਮਾਸੂਮ ਬੱਚਾ ਸੀ, ਉਹਨੂੰ ਵੀ ਦਾਤਰ ਨਾਲ ਮਾਰਿਆ?
ਜੀ ਜੀ ਜੀ।
ਸਰ, ਕਦੋਂ ਲੈ ਕੇ ਜਾਓਗੇ ਪੋਸਟਮਾਰਟਮ ਲਈ? ਹੁਣ ਕੀ ਫੋਰੈਂਸਿਕ ਹੋ ਗਈ ਸਰ?
ਬਸ ਹੁਣ ਤਿਆਰੀ ਹੈ ਜੀ ਅਸੀਂ ਅਹ, ਹਾਂਜੀ।
ਤੇ ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਉਹਨੇ ਕੋਈ ਕਾਰਨ ਦੱਸਿਆ ਕਿ ਮੈਂ ਕਿਉਂ ਇਹ ਸਾਰਾ ਕੁਝ ਕੀਤਾ ਹੈ?
ਨਹੀਂ, ਅਜੇ ਸਾਡੇ ਇੰਨੀ ਕੀ ਗੱਲ ਨੋਟਿਸ 'ਚ ਆਈ ਹੈ ਜੀ।
ਕਿਉਂਕਿ ਜੇਕਰ ਉਹਨੇ ਅਰੈਸਟ ਆਪ ਪਵਾਈ ਹੈ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਊਗਾ ਪੁਲਿਸ ਨੂੰ ਹਾਲੇ ਤੱਕ।
ਦੇਖੋ ਜੀ, ਉਹ ਹੁਣ ਸਾਨੂੰ ਇਹੋ ਇੰਨਾ ਕੀ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ, ਕੋਈ ਲੜਾਈ ਝਗੜਾ ਨਹੀਂ ਆ। ਉਹ ਉਹ- ਉਹਦੇ ਕੋ ਅਹ, ਕਿਸੇ ਤਰੀਕੇ ਨਾਲ ਉਹ ਅੰਡਰ ਕੋਈ ਇਹੋ ਜਿਹੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ, ਬਟ ਉਹ ਥੋੜਾ ਅੰਡਰ ਟੈਨਸ਼ਨ 'ਚ ਹੋਣ ਕਰਕੇ ਹੋਇਆ।
ਮਰਡਰ ਵੈਪਨ ਲੈ ਲਿਆ ਸਰ? ਐਗਜ਼ੈਕਟਲੀ ਹੈਗੀ ਆ ਉਹ ਕੁਲਾੜੀ ਹੈ ਜਾਂ ਦਾਤਰ ਹੈ?
ਹਾਂਜੀ ਹਾਂਜੀ ਹਾਂਜੀ, ਐਸਐਚਓ ਸਾਹਿਬ ਨੇ ਉਹ ਤੁਹਾਨੂੰ ਮੌਕੇ ਤੇ ਦੱਸ ਦਿੰਦੇ ਨੇ।